ਇੱਕ ਮਾਤਾ ਨੇ ਪਹਿਲੀ ਗੱਲ ਕਣ ਪਾਏ ਹੋਣਾ, ਪਹਿਲਾਂ ਪੁੱਛਣਾ ਨਾ ਨਿਕਲੀ ਹੋਵੇ, ਘਰੋਂ ਕੋਈ ਬਾਗਿਆ ਹੋਵੇ ਪੁੱਛਣ ਵਾਸਤੇ ਹੋਣਾ। ਪਹਿਲੀ ਗੇਲਾਂ ਦੀ ਪੁੱਛਾ ਹੋਵੇ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਘਰੋਂ ਕੋਈ ਬਾਗਿਆ ਹੋਵੇ ਪੁੱਛਣ ਵਾਸਤੇ ਹੋਣਾ। ਕਿੱਥੋਂ ਆਏ ਮਾਤਾ? ਹੈ ਮਾਤਾ?
ਜੋਗੇ ਤੋਂ ਜੀ।
ਜੋਗੇ ਤੋਂ ਆਏ ਮਾਤਾ। ਤੁਸੀਂ ਕਿੱਥੋਂ ਆਏ ਮਾਤਾ?
ਗਾਜੇ ਵਾਸਤੇ ਆਏ ਬਾਬੇ।
ਹੈ ਮਾਤਾ?
ਗਾਜੇ ਵਾਸਤੇ ਆਏ।
ਗਾਜੇ ਵਾਸਤੇ ਆਏ ਮਾਤਾ।
ਪਿੱਛੇ ਰਹਿ ਬੇਬੇ, ਇੱਥੇ ਇੱਥੇ ਰਹਿ, ਇੱਥੇ।
ਇੱਕ ਦੋ ਤਿੰਨ। ਘਰੋਂ ਕੌਣ ਮੈਂ ਗਿਆ ਮਾਤਾ?
ਅੱਗੇ ਨਾ ਜਾ।
ਮੇਰਾ ਮੁੰਡਾ ਗਿਆ ਵਾ ਬਾਬੇ।
ਕਿੰਨਾ ਚਿਰ ਹੋ ਗਿਆ ਮਾਤਾ?
ਉਹਨੂੰ ਕਈ ਸਾ- ਦੋ ਸਾਲ ਤੇ ਉੱਪਰ ਹੋ ਗਿਆ।
ਸਾਲ ਤੋਂ ਹੋ ਗਿਆ। ਚੱਲੀ ਬਾਬਾ ਦੇਖੀਏ।
ਮਸਤ ਮਲੰਗਾ ਤੇਰੀ ਸੋਹਣੀ ਲੱਗੇ ਚਾਲ ਵੇ, ਮਸਤ ਮਲੰਗਾ ਤੇਰੀ ਸੋਹਣੀ ਲੱਗੇ ਚਾਲ ਵੇ, ਮਸਤ ਮਲੰਗਾ ਤੇਰੀ ਸੋਹਣੀ ਲੱਗੇ ਚਾਲ ਵੇ, ਮਸਤ ਮਲੰਗਾ ਤੇਰੀ ਸੋਹਣੀ ਲੱਗੇ ਚਾਲ ਵੇ। ਉਹ ਸੋਹਣੀ ਲੱਗੇ ਚਾਲ ਮੈਨੂੰ ਲੈ ਚੱਲ ਨਾਲ ਵੇ, ਸੋਹਣੀ ਲੱਗੇ ਚਾਲ ਮੈਨੂੰ ਲੈ ਜਾਈਏ ਨਾਲ ਵੇ, ਉਹ ਗੱਡੀ ਵਾਲੇ ਸਾਡਾ ਮੈਨੂੰ ਲੈ ਚੱਲ ਨਾਲ ਵੇ, ਗੱਡੀ ਵਾਲੇ ਲੈ ਚੱਲ ਨਾਲ।
ਕਿੱਥੋਂ ਆਈ ਹੋ ਮਾਤਾ?
ਗਾਜੇ ਵਾਸਤੇ ਆਏ ਬਾਬਾ ਜੀ।
ਗਾਜੇ ਵਾਸਤੇ ਆਏ ਮਾਤਾ।
ਹਾਂ ਬਾਬਾ।
ਇਹ ਕਿੱਥੇ ਹੈ ਮਾਤਾ?
ਬਾਬਾ ਜੀ ਯਾਰ ਰਹੀ ਸਮਾਣਾ ਟੱਪ ਕੇ।
ਗਾਜੇ ਵਾਸਤੇ ਆਇਆ ਮਾਤਾ। ਮੁੰਡਾ ਘਰੋਂ ਵਗ ਗਿਆ ਮਾਤਾ?
ਘਰਾਂ ਗਿਆ ਵਾ ਬਾਬੇ ਦੂਈ ਜਨਾਨੀ ਨਾਲ।
ਜੇ ਮਾਤਾ ਕਿਰਪਾ ਹੀ ਹੋ ਜੇ, ਆਏ ਜਾਵੇ ਮਾਤਾ।
ਟੱਬਰ ਹੈਗਾ ਬਾਬੇ, ਤਿੰਨ ਦੋ ਜਵਾਕ ਹਾਂ।
ਜੇ ਮਾਤਾ ਘਰੇ ਆ ਜੇ।
ਆ ਜੇ ਬਾਬਾ ਜੀ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ। ਮਾਤਾ ਮਾੜੀ ਤੇ ਸੁੱਖਣਾ ਕੌਣ ਸੁੱਕਿਆ ਸੀ?
ਮਾੜੀ ਤੇ ਬਾਬਾ ਜੀ।
ਗੁੱਗਾ ਮਾੜੀ ਤੇ ਸੁੱਖਣਾ ਕੌਣ ਸੁੱਕਿਆ ਸੀ?
ਬਾਬੇ ਇਹਨਾਂ ਨੂੰ ਪਤਾ ਹੋਣਾ, ਮੈਨੂੰ ਤਾਂ ਪਤਾ ਨਹੀਂ ਬਾਬੇ ਜੀ।
ਜੇ ਮਾਤਾ ਆਏ ਜਾਵੇ ਮਾੜੀ ਤੇ ਲੱਡੂਆਂ ਦਾ ਡੱਬਾ ਚਾੜਿਆ ਆਏਗੀ ਮਾਤਾ?
ਹਾਂ ਬਾਬਾ ਜੀ ਚਾੜਿਆ।
ਮਾਤਾ ਜਿਉਂਦਾ ਜਾਗਦਾ ਘਰੇ ਆ ਜਾਊਗਾ ਮਾਤਾ।
ਆ ਰਿਹਾ ਬਾਬਾ ਜੀ ਉਰੇ ਮੇਰੇ ਕੋਲ ਨਾਲ ਆਇਆ।
ਕਿਰਪਾ ਹੋ ਜੂਗੀ ਮਾਤਾ, ਤੁਹਾਡੇ ਘਰੋਂ ਨਹੀਂ ਜਾਊਗਾ ਮਾਤਾ। ਪਰਦੇ ਦੀਆਂ ਗੱਲਾਂ ਹੁੰਦੀਆਂ ਨੇ, ਟੇਕ ਮਾਤਾ।
ਹਾਂ ਬਾਬੇ ਜੀ।
ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ, ਉਹਦੇ ਘਰੋਂ ਕੋਈ ਪੈਸੇ ਚੱਕ ਕੇ ਲੈ ਗਿਆ ਹੋਵੇ, ਪਹਿਲੀ ਗੱਲਾਂ ਦੇ ਕਣ ਹੋਣਾ, ਪਹਿਲੀ ਗੱਲਾਂ ਦੇ ਕਣ ਹੋਣਾ, ਪੈਸੇ ਚੱਕ ਕੇ ਲੈ ਗਿਆ ਹੋਵੇ, ਪਹਿਲਾਂ ਪੁੱਛਣਾ ਨਾ ਨਿਕਲੀ ਹੋਵੇ। ਪਹਿਲੀ ਗੱਲ ਆਏ ਹੋਣਾ, ਪੈਸੇ ਚੱਕ ਕੇ ਲੈ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਪਹਿਲੀ ਗੱਲਾਂ ਦੇ ਕਣ ਹੋਣਾ, ਪੈਸੇ ਚੱਕ ਕੇ ਲੈ ਗਿਆ ਹੋਵੇ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਮਾਤਾ? ਹੈ ਮਾਤਾ? ਲੁਧਿਆਣੇ ਤੋਂ ਆਇਆ। ਪਹਿਲੀ ਗੱਲ ਆਇਆ ਮਾਤਾ, ਪੈਸੇ ਚੱਕੇ ਗਏ ਮਾਤਾ? ਪੈਸੇ ਚੱਕੇ ਗਏ ਘਰੋਂ। ਚੱਲੀ ਬਾਬਾ।
ਗੱਡੀ ਵਾਲੇ ਸਾਡਾ ਮੈਨੂੰ ਲੈ ਚੱਲ ਨਾਲ ਵੇ, ਗੱਡੀ ਵਾਲੇ ਸਾਡਾ ਮੈਨੂੰ ਲੈ ਚੱਲ ਨਾਲ ਵੇ, ਗੱਡੀ ਵਾਲੇ ਸਾਡਾ ਮੈਨੂੰ ਲੈ ਚੱਲ ਨਾਲ ਵੇ, ਗੱਡੀ ਵਾਲੇ ਸਾਡਾ ਮੈਨੂੰ ਲੈ ਚੱਲ ਨਾਲ ਵੇ। ਤੈਨੂੰ ਮੰਨ ਗਏ ਨੂੰ ਹੋ ਗਏ ਬਾਰਾਂ ਸਾਲ ਵੇ, ਤੇਰੇ ਚੋਰੀ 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 ਚੋਰੀ।
ਮਾਤਾ, ਤੁਹਾਡੇ ਨਸ਼ਾ ਕੌਣ ਕਰਦਾ ਹੈ?
ਮੁੰਡਾ ਕਰਦਾ ਬਾਬਾ ਜੀ।
ਤੁਹਾਡਾ ਮੁੰਡਾ ਕਰਦਾ ਮਾਤਾ। ਪੈਸੇ ਚੱਕੇ ਗਏ ਤੇ ਮਾਤਾ?
ਹਾਂਜੀ ਬਾਬਾ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਹਜ਼ਾਰ ਰੁਪਏ ਮਾਤਾ ਕਿੱਥੋਂ ਚੱਕਿਆ ਗਿਆ?
ਘਰੋਂ ਹੀ ਬਾਬਾ ਚੱਕਿਆ।
ਘਰੋਂ ਚੱਕਿਆ ਗਿਆ। ਚੱਲ ਬਾਬਾ ਓਏ।
ਜੇ ਸੰਤਾਂ ਦੀ ਕਿਰਪਾ ਹੀ ਹੋ ਜੇ ਮਾਤਾ, ਨਸ਼ਾ ਹੀ ਛੱਡ ਦੇ ਮਾਤਾ। ਇੱਕ ਦੋ ਤਿੰਨ ਚਾਰ ਆਏ ਦੱਸ ਮਾਤਾ, ਕਾਲੀ ਮਾਈ ਦੀ ਜੋਤ ਕੌਣ ਲਾਉਂਦਾ ਹੁੰਦਾ ਸੀ? ਤੁਸੀਂ ਲਾਉਂਦੇ ਤੇ ਮਾਤਾ। ਚੱਲੀ ਬਾਬਾ ਓਏ।
ਸਾਡੇ ਵੱਲ ਨਿਗਾਹ ਬਾਬਾ ਮਿਹਰ ਵਾਲੀ ਮਾਰ ਦੇ, ਸਾਡੇ ਵੱਲ ਨਿਗਾਹ ਬਾਬਾ ਮਿਹਰ ਵਾਲੀ ਮਾਰ ਦੇ, ਉਹ ਸਾਡੇ ਵੱਲ ਨਿਗਾਹ ਬਾਬਾ ਮਿਹਰ ਵਾਲੀ ਮਾਰ ਦੇ, ਸਾਡੇ ਵੱਲ ਨਿਗਾਹ ਬਾਬਾ ਮਿਹਰ ਵਾਲੀ ਮਾਰ ਦੇ। ਉਹ ਕਹਿੰਦਾ ਵੀਰ ਜੱਟ ਤੇਰਾ ਟੀਕੇ ਵਾਲਾ ਖਾਨ ਵੇ।
ਜੇ ਸੰਤਾਂ ਦੀ ਕਿਰਪਾ ਹੋ ਜੇ ਮਾਤਾ, ਘਰੇ ਪੰਜ ਕਾ ਖਵਾ ਦੋਗੇ ਮਾਤਾ? ਜਿੱਦਣ ਮਾਤਾ ਨਰਾਤੇ ਹੋਣਗੇ, ਉਦਣ ਕੰਨਿਆਂ ਨੂੰ ਬਿਠਾ ਕੇ ਪੰਜ ਕਾ ਖਵਾ ਦੋਗੇ ਮਾਤਾ? ਕਿ ਮਾਤਾ ਪੰਜ ਕਾ ਖਵਾ ਦਾਂਗੇ, ਕਿ ਕਰਦੇ ਕਿਰਪਾ ਸਾਡੇ ਘਰੋਂ ਨਸ਼ਾ ਕੱਢ ਦੇ ਮਾਤਾ। ਇੱਕ ਨਾਰੀਅਲ ਲੈ ਕੇ ਮਾਤਾ ਦੇ ਮੰਦਰ 'ਚ ਚੜਾਈ, ਚੁੰਨੀ ਨਾ ਸ਼ਿੰਗਾਰ ਜਾਂ ਮੁੜ ਕੇ ਨਸ਼ਾ ਨਹੀਂ ਕਰੂਗਾ ਮਾਤਾ। ਟੇਕ ਮਾਤਾ ਮੱਥਾ। ਚੱਲੀ ਬਾਬਾ।
ਚੋਰੀ ਚੋਰੀ ਲਾਉਂਦੀ ਚਿਰਾਗ ਬਾਬਲਾ ਮੈਂ ਤੇਰੇ ਚੋਰੀ ਚੋਰੀ, ਚੋਰੀ ਚੋਰੀ ਲਾਉਂਦੀ ਚਿਰਾਗ ਬਾਬਲਾ ਮੈਂ ਤੇਰੇ ਚੋਰੀ ਚੋਰੀ, ਓ ਚੋਰੀ ਚੋਰੀ ਲਾਉਂਦੀ ਚਿਰਾਗ ਬਾਬਲਾ ਮੈਂ ਤੇਰੇ ਚੋਰੀ ਚੋਰੀ, ਚੋਰੀ ਚੋਰੀ ਲਾਉਂਦੀ ਚਿਰਾਗ ਬਾਬਲਾ ਮੈਂ ਤੇਰਾ ਚੋਰੀ ਚੋਰੀ।
ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਏ ਹੋਣਾ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਪਹਿਲੀ ਗੱਲ ਆਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਇੱਕ ਦੋ ਕੋਈ ਉਹਨਾਂ ਦੇ ਘਰੇ ਕੋਈ ਅਚਾਨਕ ਦੋ ਡੈਥਾਂ ਹੋ ਗਈਆਂ ਹੁਣ, ਪੁੱਛਣ ਵਾਸਤੇ ਆਏ ਹੋਣਾ। ਦੋ ਮੌਤਾਂ ਹੋ ਗਈਆਂ ਹੋਣ, ਕਣ ਪਾਏ ਹੋਵੇ, ਪਹਿਲੀ ਗੱਲਾਂ ਦੇ ਕਣ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਇਆ ਫਕਰਾ?
ਜਾਤੀ ਮਾਰੇ ਤਾਂ ਹੀ ਧੂਰੀ ਲਵੇ ਜੀ।
ਧੂਰੀ ਲਵਾਂ ਜਾਤੀ ਮਾਰੇ ਤੋਂ ਫਕਰਾ। ਚੱਲੀ ਬਾਬਾ ਓਏ।
ਹੋ ਬਾਬਾ ਮੈਂ ਮਛਲੀ ਦਰਿਆਵਾਂ ਦੀ, ਮੇਰਾ ਪੀਰ ਤਰੇ ਮੈਂ ਕਰਦੀ ਆਂ। ਹੋ ਬਾਬਾ ਮੈਂ ਮਛਲੀ ਦਰਿਆਵਾਂ ਦੀ, ਹੋ ਮੇਰਾ ਬਾਬਾ ਤਰੇ ਮੈਂ ਕਰਦੀ ਆਂ।
ਫਕਰਾ ਦੋ ਮੌਤਾਂ ਹੋ ਗਈਆਂ ਫਕਰਾ। ਇੱਕ ਦੋ ਤੋਂ ਚਾਣ ਚੱਕ ਮੁੰਡਾ ਮਰ ਗਿਆ। ਕੌਣ ਮਰ ਗਿਆ ਫਕਰਾ?
ਬੇਟਾ ਦੀ ਸਾਰੀ ਮੇਰਾ ਬੇਟਾ
ਤੁਹਾਡਾ ਬੇਟਾ ਦੀ। ਚੱਲ ਬਾਬਾ ਬਾਕੀ ਪੈ ਜਾਓ।
ਮੇਰੇ ਕੋਟਲੇ ਵਾਲਿਆ ਪੀਰਾਂ ਵੇ, ਮੈਨੂੰ ਬਦਲ ਜਾਵੇ ਤਕਦੀਰਾਂ ਵੇ। ਓ ਮੇਰੇ ਕੋਟਲੇ ਵਾਲਿਆ ਪੀਰਾਂ ਵੇ, ਮੈਨੂੰ ਬਦਲ।
ਤੁਹਾਡੇ ਕੈਂਸਰ ਹੋ ਕੇ ਕੌਣ ਮਰ ਗਿਆ ਸੀ ਉਹ ਫਕਰਾ?
ਬੇਟਾ ਦੀ ਜੀ ਮੇਰਾ।
ਤੁਹਾਡਾ ਬੇਟਾ ਦੀ। ਚੱਲ ਬਾਬਾ ਓਏ।
ਤੇਰੇ ਦਰ ਦੀ ਮੰਗਤੀ ਮੈਂ ਬਣ ਗਈ, ਤੇਰੇ ਦਰ ਦੀ ਮੰਗਤੀ ਮੈਂ ਬਣ ਗਈ, ਉਹ ਜਿਹਦੇ ਅੱਲਾ ਤੌਬਾ ਕਰਦੀ ਆ। ਓ ਬਾਬਾ ਮੈਂ ਮਛਲੀ ਦਰਿਆਵਾਂ ਦੀ, ਉਹ ਮੇਰਾ ਪੀਰ ਤਰੇ ਮੈਂ ਕਰਦੀ ਆ।
ਉਹਦੇ ਚਿੱਟੇ ਰੰਗ ਦੇ ਦੋ ਬੂਟ ਪਏ ਸੀ, ਕਿਹਨੂੰ ਦੇਤੇ ਬੱਕਰਾ?
ਬਾਬਾ ਜੀ, ਉਹ ਦਾਨ ਕਰਿਆ ਤੇ ਜੀ, ਕੀਰਤਨਪੁਰ ਕਰਿਆ ਤੇ ਜੀ।
ਕੀਰਤਨਪੁਰ ਬੱਕਰਾ। ਇੱਕ ਉਹਦੀ ਫੋਰਮਲ ਦੀ ਪੈਂਟ ਸੀ, ਉਹ ਕਿਹਨੂੰ ਦੇਤੀ ਉਹ ਬੱਕਰਾ?
ਉਹ ਵੀ ਸਰ ਕਰਿਆ ਤੇ
ਕਰੀ ਦੇਤੀ ਸੀ। ਆ ਖੜਿਆ ਮਾਤਾ, ਕਹਿੰਦਾ ਮੇਰੇ ਕੱਪੜੇ ਆਹ ਦੇ ਤੇ, ਕਹਿੰਦਾ ਇਹਨਾਂ ਨੂੰ ਪੁੱਛੋ ਇਹ। ਚੱਲੀ ਬੱਕਰਾ।
ਤੇਰੇ ਦਰ ਤੇ ਚੱਲ ਕੇ ਆਵਾਂ ਵੇ, ਉਹ ਤੈਨੂੰ ਦਿਲ ਦਾ ਹਾਲ ਸੁਣਾਵਾਂ ਵੇ।
ਮੇਰੇ ਪਾਣੀ ਅੜਕਣੋਂ ਹਟ ਗਿਆ ਦੀ ਮਾਤਾ, ਪਾਣੀ ਅੜਕਣੋਂ ਹਟ ਗਿਆ ਦੀ ਮਾਤਾ। ਜੇ ਕਿਰਪਾ ਹੀ ਹੋ ਜੇ ਮਾਤਾ, ਤੁਹਾਡੇ ਦਰਸ਼ਨੇ ਘਰੀ ਹੋ ਜਾਣ ਉਹਦੇ ਮਾਤਾ। ਚਲੋ ਇਹ ਬੱਕਰਾ ਦਿੰਦੇ।
ਤੇਰੇ ਦਰ ਦੀ ਮੰਗਤੀ ਮੈਂ ਬਣ ਗਈ, ਉਹ ਦਿਲ ਅੱਲਾ ਤੋਬਾ ਕਰਦੀ ਆ। ਓ ਬਾਬਾ ਮੈਂ ਮਛਲੀ ਦਰਿਆਵਾਂ ਦੀ, ਮੇਰਾ ਪੀਰ ਤਾਰੇ ਮੈਂ ਤਰਦੀ ਆ। ਓ ਬਾਬਾ ਮੈਂ ਮਛਲੀ ਦਰਿਆਵਾਂ ਦੀ, ਮੇਰਾ ਪੀਰ ਤਾਰੇ ਮੈਂ ਤਰਦੀ ਆ। ਓ ਬਾਬਾ ਮੈਂ ਮਛਲੀ ਦਰਿਆਵਾਂ ਦੀ, ਮੇਰਾ ਪੀਰ ਤਾਰੇ ਮੈਂ ਤਰਦੀ ਆ। ਓ ਮੈਂ ਮਛਲੀ ਦਰਿਆਵਾਂ ਦੀ, ਮੇਰਾ ਪੀਰ ਤਾਰੇ ਮੈਂ ਤਰਦੀ ਆ।
ਅਕਲਾ ਦਿਨ ਮੰਗਲਵਾਰ ਹੋਊਗਾ ਮਾਤਾ, ਆ ਕੇ ਮੰਜੇ ਦੇ ਉੱਪਰ ਬਹਿ ਕੇ ਦੁੱਖ ਦੱਸ ਕੇ ਜਾਊਗਾ ਮਾਤਾ, ਡਰੀ ਨਾ ਪਰ ਜਾਂ ਕਿਰਪਾ ਹੀ ਹੋ ਜੂ ਸੰਤਾਂ ਦੀ ਟੇਕ ਮੱਥਾ ਮਾਤਾ। ਚੱਲੀ ਬਾਬਾ।
ਜਾਨ ਵਿੱਚ ਜਾਨ ਆ ਜਾਵੇ, ਤੇਰਾ ਦਰਬਾਰ ਐਸਾ ਹੈ। ਜਾਨ ਵਿੱਚ ਜਾਨ ਆ ਜਾਵੇ, ਤੇਰਾ ਦਰਬਾਰ ਐਸਾ ਹੈ। ਓ ਜਾਨ ਵਿੱਚ ਜਾਨ ਆ ਜਾਵੇ, ਤੇਰਾ ਦਰਬਾਰ ਐਸਾ ਹੈ।